ਓ ਸੁਖਵੀਰਪਾਲ ਤੁਰਿਆ ਫਿਰਦਾ ਰਹਿੰਦਾ ਮਨ ਤਾਂ ਵਿਚਾਰਦੇ ਤਰਸੀ ਆਉਣ ਲੱਗ ਗਿਆ ਹੁਣ ਗੁਰੂ ਕੀ ਗੋਲਗ ਚੋਂ ਪੈਸੇ ਕੱਢ ਕੇ ਐ ਸੜ ਦਿੰਦਾ ਆ ਲੋ ਮੈਂ ਦੇ ਗਿਆ ਸਰਪੰਚ ਤੂੰ ਲੈ ਲਾ ਬਾਅਦ ਸਰਪੰਚ ਨੂੰ ਗੱਡੀ ਚ ਬਿਠਾ ਲੰਦੇ ਨੇ ਕਹਿੰਦੇ ਸਰਪੰਚ ਲਿਆ ਫੜਾ ਐਂ ਹੁੰਦਾ ਇਹਨੂੰ ਰੀਸਾਈਕਲ ਕਹਿੰਦੇ ਆ ਉਹ ਦੱਸ ਦਿੰਦੇ ਨੇ ਉਹ ਲਾਲ ਜੀ ਪੱਗੜਾ ਜਿਹੜਾ ਆਪਣਾ ਜੀ ਉਹਨੂੰ ਫੜਾ ਦਿਓ ਉਹ ਲੈ ਵੀ ਆਹ ਲਾਲ ਦੀ ਪੱਗੜਾ ਮੁੰਡੇ ਨੂੰ ਫੜਾ ਉਹਨੂੰ ਫਰਾਤੇ ਪੈਸੇ ਬਾਅਦ ਉਹਨੂੰ ਗੱਡੀ ਚ ਬਿਠਾ ਲੈਂਦੇ ਆ ਮਾ ਗੱਲੀ ਚ 3 ਕਿਲੋਮੀਟਰ ਜਾ ਕੇ ਉਹਨੂੰ ਕਹਿੰਦੇ ਲੈ ਆ ਫਨਾ ਬਈ ਆ ਐ ਪੈਸੇ ਵੰਡੋਂਗੇ ਐ ਦਰਿਆ ਮਨੂੰ ਕਹਿੰਦਾ ਮੈਂ 2-3 ਪੀਟਰ ਇੰਜਨਾਂ ਦਾ ਤੇਲ ਦੇਉਂਗਾ ਡੀਜ਼ਲ ਦਰਿਆ ਕਹਿੰਦਾ ਕਾਪਰਾ ਕਰ ਦਿਓ ਦਰਿਆ ਯਾਰ 3 ਪੀਟਰ ਇੰਜਨਾਂ ਨਾਲ ਦਰਿਆ ਤੂੰ ਦਰਿਆ ਪਰਾ ਕਰ ਲੋਂਗੇ ਤੁਸੀਂ ਸਟੇਜ ਤੇ ਚੜ ਕੇ ਫੇਰ ਉਹੀ ਝੂਠ ਪਰੋਸਣਾ ਸ਼ੁਰੂ ਕਰਤਾ ਹੜਾਂ ਦੇ ਵਿੱਚ ਤਾਂ ਭਗਵਾਨ ਸਤਿਮਾਨ ਜੀ ਤੁਸੀਂ ਦਿਖੇ ਨਹੀਂ ਪੰਜਾਬ ਦੀ ਮਦਦ ਕੋਈ ਕੀਤੀ ਨਹੀਂ ਤੇ ਤੁਹਾਡੀ ਸਰਕਾਰ 12000 ਕਰੋੜ ਆਪਤਾ ਦਾ ਖਾਗੀ ਉਹਦਾ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ ਅਕੇ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆ ਪੈਸੇ ਵੰਡਤੇ ਵਿਕਰਮਜੀਤਿਆ ਨੇ ਆ ਕਰਤਾ ਭਗਵਾਨ ਤਮਨਜੀ ਸਰਦਾਰ ਸੁਖਬੀਰ ਸਿੰਘ ਬਾਦਲ ਕੋਲੇ ਦੱਸਣ ਲਈ ਬਹੁਤ ਕੁਝ ਹੈ 2007 ਤੋਂ 17 ਦੀ ਸਰਕਾਰ ਹੋਵੇ ਉਹ ਤੋਂ ਪਹਿਲਾਂ ਚੋਮਨੀ ਕਰ ਦਿੰਦੀ ਹੈ ਸਰਕਾਰਾਂ ਹੁਣ ਪੰਜਾਬ ਦੇ ਵਿੱਚ ਡਵੈਲਪਮੈਂਟ ਦਿਖਦੀ ਹੈ ਸੋ ਬਣਾਇਆ ਤੇ ਬਣਾਵਾਂਗੇ ਤਾਂ ਜਿਹੜਾ ਤੁਹਾਡੀ ਦੋਨਾਂ ਦੀ ਰਾਜਨੀਤੀ ਦੇ ਵਿੱਚ ਫਰਕ ਹੈ ਨਾ ਤੇ ਬਹੁਤ ਵੱਡਾ ਫਰਕ ਹੈ ਜਿਹੜਾ ਕਦੇ ਤੁਹਾਡੀ ਸਮਝ ਨਹੀਂ ਆ ਸਕਦਾ ਹਾਂਜੀ ਹੁਣ ਤੁਸੀਂ ਅਰਸ਼ਦੀਪ ਕਲੇਰ ਦੇ ਬਿਆਨ ਸੁਣ ਕੇ ਹੀ ਹਟਿਓ ਅਰਸ਼ਦੀਪ ਕਲੇਰ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨਾਂ ਦਾ ਮੂੜਮਾ ਜਵਾਬ ਦਿੱਤਾ ਹੈ ਮਿੱਤੀ ਦੇ ਨਹੀਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੁਖਵੀਰ ਬਾਦਲ ਤੇ ਨਿਸ਼ਾਨੇ ਸਾਧੇ ਗਏ ਸੀ ਤੇ ਹੜ੍ਹਾਂ ਨਾਲ ਪ੍ਰਭਾਵਿਤ ਇਲਾਕਿਆਂ 'ਚ ਜਿਹੜਾ ਸੁਖਵੀਰ ਬਾਦਲ ਵੱਲੋਂ ਪੈਸੇ ਮੰਡਣ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੁਖਵੀਰ ਬਾਦਲ ਨੂੰ ਜਿਹੜੀਆਂ ਟਿੱਚਰਾਂ ਕੀਤੀਆਂ ਗਈਆਂ ਸੀ ਤੇ ਇਸ ਦਾ ਹੁਣ ਅਰਸ਼ਦੀਪ ਕਲੇਰ ਨੇ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੂੜਮਾ ਜਵਾਬ ਦਿੱਤਾ ਹੈ ਤੇ ਇਸ ਦੇ ਨਾਲ ਹੀ ਅਸਦੀਪ ਕਲੇਰ ਨੇ ਹੋਰ ਵੀ ਬਿਆਨ ਸਾਹਮਣੇ ਆਏ ਨੇ ਉਹ ਤੁਹਾਨੂੰ ਸੁਣਾ ਦਿੰਨੇ ਆ ਪੰਜਾਬ ਦੀ ਮਦਦ ਕੋਈ ਕੀਤੀ ਨਹੀਂ ਤੇ ਤੁਹਾਡੀ ਸਰਕਾਰ 12000 ਕਰੋੜ ਆਪਤਰਾ ਦਾ ਖਾਗੀ ਉਹਦਾ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ ਅਕੇ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆ ਪੈਸੇ ਵੰਡ ਤੇ ਵਿਕਰਮਜੀਤਿਆ ਨੇ ਆ ਕਰਤਾ ਭਗਵਾਨ ਤਮਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਕੋਲੇ ਦੱਸਣ ਲਈ ਬਹੁਤ ਕੁਝ ਹੈ 2007 ਤੋਂ 17 ਦੀ ਸਰਕਾਰ ਹੋਵੇ ਉਹ ਤੋਂ ਪਹਿਲਾਂ ਚਰੂਮਨੀ ਕਰਦੰਦੀ ਸਰਕਾਰਾਂ ਹੋਣ ਪੰਜਾਬ ਦੇ ਵਿੱਚ ਡਵੈਲਪਮੈਂਟ ਦਿਖਦੀ ਏ ਸੋ ਬਣਾਇਆ ਤੇ ਬਣਾਵਾਗੇ ਤਾਂ ਜਿਹੜਾ ਤੁਹਾਡੀ ਦੋਨਾਂ ਦੀ ਰਾਜਨੀਤੀ ਦੇ ਵਿੱਚ ਫਰਕ ਹੈ ਨਾ ਇਹ ਬਹੁਤ ਵੱਡਾ ਫਰਕ ਹੈ ਜਿਹੜਾ ਕਦੇ ਤੁਹਾਡੀ ਸਮਝ ਨਹੀਂ ਆ ਸਕਦਾ ਅੱਜ ਤਰਨਤਾਰਨ ਚ ਕੀ ਐਲਾਨ ਕਰਕੇ ਆਏ ਅਖੇ ਜੀ ਤਰਨਤਾਰਨ ਚ ਮੈਡੀਕਲ ਕਾਲਜ ਬਣੂ ਪੰਜਾਬ ਦੇ ਵਿੱਚ ਪਹਿਲਾਂ ਬਣ ਗਏ 16 ਮੈਡੀਕਲ ਕਾਲਜ ਮਸਤਵਾਨਾ ਸਾਹਿਬ ਵਾਲਾ ਮੈਡੀਕਲ ਕਾਲਜ ਬਣ ਕੇ ਤਿਆਰ ਹੋ ਗਿਆ ਬੱਚਿਆਂ ਦੀ ਐਡਮਿਸ਼ਨਾਂ ਉੱਥੇ ਹੋ ਗਈਆਂ ਮੁੱਖ ਮੰਤਰੀ ਸਾਹਿਬ ਨੇ ਐਸਾ ਝੂਠ ਬੋਲਣ ਦਾ ਇੱਕ ਕੰਮ ਫੜਿਆ ਹੈ ਕਿ ਜਿੱਥੇ ਬਾਈ ਇਲੈਕਸ਼ਨ ਆਏ ਝੂਠ ਬੋਲਦੇ ਹੋ ਜਲੰਧਰ ਚ ਤੁਸੀਂ ਕਹਿ ਕੇ ਆਏ ਸੀ ਜੀ ਹੁਣ ਮੈਂ ਜਲੰਧਰ ਰਹਿ ਆ ਕਰੂੰਗਾ ਉਹ ਡਿਵੀਜ਼ਨਲ ਕਮਿਸ਼ਨਰ ਦੀ ਕੋਠੀ ਤੇ ਕਰੋੜਾ ਰੁਪਈਆ ਖਰਚਾਤਾ ਰਹਿਣੇ ਹੂੰ ਤੁਸੀਂ ਜਲੰਧਰ ਸੰਗਰੂਰ ਵਾਲੀ ਬਾਈ ਇਲੈਕਸ਼ਨ ਚ ਹੋਰ ਵਾਦੇ ਮੰਨ ਲ ਜਿੱਥੇ ਬਾਈ ਇਲੈਕਸ਼ਨ ਉਥੇ ਨਵੇਂ ਝੂਠ ਉਥੇ ਨਵੇਂ ਵਾਅਦੇ ਉਹ ਤੋਂ ਬਾਅਦ ਨਵੀਂ ਬਾਈ ਇਲੈਕਸ਼ਨ ਪਿਛਲੇ ਵਾਦੇ ਸਾਬ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਲਾਅ ਐਂਡ ਆਰਡਰ ਤੇ ਗੱਲ ਕਰੋ ਸਟੇਜ ਤੇ ਖੜਕੇ ਤੇ ਜਿਹੜੀ ਦੂਜੀਆਂ ਪਾਰਟੀਆਂ ਨਾਲ ਤੂ ਤੂ ਮੈਮਾ ਕਰਕੇ ਤੁਸੀਂ ਸਮਝਦੇ ਹੋ ਕਿ ਪੰਜਾਬ ਦੇ ਅਸਲ ਮੁੱਦਿਆਂ ਤੋਂ ਧਿਆਨ ਭਟਕਾ ਦੂੰ ਨਹੀਂ ਅੱਜ ਜੋ ਮੂਸੇਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਉਹਦੇ ਬਾਰੇ ਤਾਂ ਤੁਸੀਂ ਬੋਲੇ ਨਹੀਂ ਇਹ ਜਿਹੜਾ ਮਨੀਸ਼ ਸੋਦੀਆ ਸਾਹਿਬ ਨੇ ਦਿੱਤਾ ਸੀ ਗੁਰਮੰਤਰ ਕਿ ਜੀ ਸਾਮ-ਦਾਮ ਦੰਤ ਵੇਦ ਲਾ ਦਿਓ ਉਲੋਂ ਲਾਗੇ ਅਗਲੇ ਪੰਜਾਬ ਦੇ ਹਾਲਾਤ ਵੱਧ ਤੋਂ ਵੱਤਰ ਹੁੰਦੇ ਜਾ ਰਹੇ ਨੇ ਕਰਜ਼ੇ ਦੀ ਪੰਡ ਤੁਸੀਂ ਪੰਜਾਬ ਦੇ ਸਿਰ ਤੇ ਚੜਾਤੀ ਨਸ਼ਾ ਉਰੇ ਖੁੱਲੇ ਆਂ ਬਿਕਰੇ ਹਾਈ ਕੋਰਟ ਨੇ ਕਿਹਾ ਕਿ ਤੁਹਾਡੀ ਤਾਂ ਆਪਣੀ ਸਰਕਾਰ ਬਕਾਰੀ ਹੈ ਤੇ ਤੁਸੀਂ ਸਟੇਜਾਂ ਤੇ ਖੜੇ ਹੋ ਕੇ ਤੁੰਤੂ ਮੈਂ ਮੈਂ ਤਾਂ ਤੁਹਾਨੂੰ ਵੇਖੀ ਨੀ ਔਰ ਲੋਕ ਹੁਣ ਤੁਹਾਨੂੰ ਸੁਣਨਾ ਨਹੀਂ ਚਾਹੁੰਦੇ ਮੈਂ ਮੁੱਖ ਮੰਤਰੀ ਸਾਹਿਬ ਤੁਸੀਂ ਆਪਣੀ ਨਾ ਫੇਸਬੁੱਕ ਖੋਲ ਲਓ ਮੈਂ ਬੜਾ ਸਪਸ਼ਟ ਤਕਹਣਾ ਉਹਦੇ ਨੀਚੇ ਲੋਕਾਂ ਦੀ ਰਾਏ ਪੜਿਆ ਕਰੋ ਤੁਹਾਡੇ ਬਾਰੇ ਕੀ ਹੈ ਤੁਹਾਡੀਆਂ ਸੋਸ਼ਲ ਮੀਡੀਆ ਟੀਮਾਂ ਹੰਬ ਗਿਆ ਕਮੈਂਟ ਡਿਲੀਟ ਕਰਦੇ ਕਰਦੇ ਪਰ ਲੋਕ ਤੁਹਾਨੂੰ ਤੁਹਾਡੀ ਪਾਰਟੀ ਨੂੰ ਸ਼ੀਸ਼ਾ ਦਿਖਾਉਣ ਦੇ ਰਹਿੰਦੇ ਨੇ ਤੇ ਰਹਿੰਦੇ ਰਹਿਣਗੇ ਤੁਹਾਡੇ ਤੋਂ ਰੋਕੇ ਨਹੀਂ ਜਾਣੇ ਇਹ ਜਿਹੜੀਆਂ ਗੱਲਾਂ ਆਪਾਂ ਜੀ ਬਿਕਰਮ ਮਜੀਠੀਆ ਸੁਖਬੀਰ ਬਾਦਲ ਪਈ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਵਿਕਰਮ ਮਜੀਠੀਆ ਨੇ ਇੱਕ ਆ ਵਰਕਰ ਤੋਂ ਚੱਕ ਕੇ ਹਰਮੀਤ ਸੰਧੂ ਜਿਹਨਾਂ ਨੂੰ ਅੱਜ ਤਾਜ਼ੇ-ਤਾਜ਼ੇ ਜੁਆਇਨ ਕਰਾ ਕੇ ਕੈਂਡੀਡੇਟ ਲਾਣੇ ਆ ਇਹਨਾਂ ਨੂੰ ਐਮਐਲਏ ਬਣਾਤਾ ਸੀ ਥੋੜੇ ਤੋਂ ਤਾਂ ਦੁਬਾਰਾ ਇੱਕ ਫਾਰਮਰ ਐਮਐਲਏ ਨੂੰ ਐਮਐਲਏ ਵੀ ਨਹੀਂ ਬਣਾਇਆ ਜਾਣਾ ਗੱਲ ਤਾਂ ਆਪਾਂ ਕੀ ਕਰਨੀ ਆ ਔਰ ਥੋੜੇ ਦੂਜੇ ਵਰਕਰਾਂ ਦਾ ਕੀ ਹਾਲ ਜਿਹੜੇ ਵਿਚਾਰੇ ਦਰੀਆਂ ਬਚਾਉਂਦੇ ਸੀ ਓਕੇ ਜੀ ਉਸ ਤਾਂ ਦਰੀਆਂ ਬਚਾਉਣ ਵਾਲਿਆਂ ਨੂੰ ਟਿਕਟਾਂ ਵੰਡ ਕੇ ਤੇ ਹਾਲਾਤ ਆ ਜੇ ਨਹੀਂ ਕਿ ਗੱਲਾਂ ਕਰਨੀਆਂ ਆਪਾਂ ਸਰਦਾਰ ਸੁਖਵੀਰ ਸਿੰਘ ਬਾਦਲ ਦੀਆਂ ਗੱਲਾਂ ਕਰਨੀਆਂ ਆਪਾਂ ਵਿਕਰਮ ਮਜੀਠੀਆ ਸਾਹਿਬ ਦੀਆਂ ਤੇ ਕੈਂਡੀਡੇਟ ਪਾਰਟੀ ਕੋਲ ਕੋਈ ਹੈ ਨਹੀਂ ਉਹ ਆਪਾਂ ਦੂਜੀਆਂ ਪਾਰਟੀਆਂ ਤੋਂ ਲਿਆ ਲਿਆ ਕੇ ਜੁਆਇਨ ਕਰਾ ਕੇ ਉਹਨਾਂ ਨੂੰ ਆਪਾਂ ਇਲੈਕਸ਼ਨ ਲੜਾ ਰਹੇ ਸੋ ਪਹਿਲਾਂ ਆਪਣੇ ਅੰਦਰ ਚੱਕੋ ਪਹਿਲਾਂ ਦੇਖੋ ਕਿ 4 ਸਾਲ ਦੀ ਕੀ ਪ੍ਰਾਪਤੀ ਹੈ ਹੁਣ ਸਟੇਜਾਂ ਤੇ ਖੜੇ ਹੋ ਕੇ ਰੌਲਾ ਪਾ ਕੇ ਵੋਟ ਦੀ ਪੈਣੀ ਹੁਣ ਲੋਕ ਇਹ ਸਮਝਦੇ ਨੇ ਕਿ ਭਗਵਾਨ ਤਮਨ ਸਾਹਿਬ ਨੂੰ ਇੱਕੋ ਕੰਮ ਆਉਂਦਾ ਸਟੇਜ ਚਲਾਉਣੀ ਸੋ ਗੁਰੂ ਸਾਹਿਬ ਕਿਰਪਾ ਕਰਨਗੇ ਸਾਲ ਦਾ ਸਮਾਂ ਰਹਿ ਗਿਆ ਤੁਸੀਂ ਜਾ ਕੇ ਦੁਬਾਰਾ ਬੰਬੇ ਬੰਬੇ ਕੋਈ ਸਟੇਜ ਵਾਲਾ ਪ੍ਰੋਗਰਾਮ ਦੇਖੋ ਜਾਂ ਲਾਸਟ ਵਿਦ ਕਪਲ ਵਾਲੇ ਦੀ ਚਿਰਜੋ ਜਾਂ ਆਪਣਾ ਕੋਈ ਖੋਲੋ ਜੋ ਕਿਉਂਕਿ 2027 ਤੋਂ ਬਾਅਦ ਪੰਜਾਬ ਨੇ ਦੁਬਾਰਾ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਮੂੰਹ ਨਹੀਂ ਲਾਉਣਾ ਕਿਉਂਕਿ ਇੰਨਾ ਬਰਬਾਦੀ ਵੱਲ ਪੰਜਾਬ ਨੂੰ ਤੁਸੀਂ ਲੋਕਾਂ ਨੇ ਦਿੱਤੀ ਸੀ ਦੇਖੋ ਅੱਜ ਪੰਜਾਬ ਦੇ ਮੁੱਖ ਮੰਤਰੀ ਦੇ ਮੁਖਤਿਆਰੇ ਆ ਮੇਰੀ ਮੁਰਾਦ ਹੈ ਭਗਵਾਨ ਤਮਾਨ ਸਾਹਿਬ ਕਿਉਂਕਿ ਮੁਖਤਿਆਰੇ ਆਮ ਹੀ ਨੇ ਅਸਲ ਮੁੱਖ ਮੰਤਰੀ ਤਾਂ ਪੰਜਾਬ ਦੇ ਅਰਵਿੰਦ ਕੇਜਰੀਵਾਲ ਨੇ ਦਿੱਲੀ ਬੈਠ ਕੇ ਕੇਜਰੀਵਾਲ ਸਾਹਿਬ ਕਟਪੁਤਲੀਆਂ ਨਚਾਰੇ ਨੇ ਜਿਵੇਂ ਧਾਗਾ ਖਿੱਚਦੇ ਨੇ ਕਟਪੁਤਲੀਆਂ ਨੱਚਦੀਆਂ ਫਿਰਦੀਆਂ ਅੱਜ ਭਗਵਾਨ ਤਮਾਨ ਸਾਹਿਬ ਤਰਨਤਾਰਨ ਪਹੁੰਚੇ ਸਟੇਜ ਤੇ ਚੜ ਕੇ ਫੇਰ ਉਹੀ ਝੂਠ ਪਰੋਸਣਾ ਸ਼ੁਰੂ ਕਰਤਾ ਹੜ੍ਹਾਂ ਦੇ ਵਿੱਚ ਤਾਂ ਭਗਵਾਨਤਮਾਨ ਜੀ ਤੁਸੀਂ ਦਿਖੇ ਨਹੀਂ ਪੰਜਾਬ ਦੀ ਮਦਦ ਕੋਈ ਕੀਤੀ ਨਹੀਂ ਤੇ ਤੁਹਾਡੀ ਸਰਕਾਰ 12000 ਕਰੋੜ ਆਫਤਾ ਦਾ ਖਾਗੀ ਉਹਦਾ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ ਅਕੇ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆ ਪੈਸੇ ਵੰਡਤੇ ਵਿਕਰਮਜੀਤਿਆ ਨੇ ਆ ਕਰਤਾ ਭਗਵਾਨਤਮਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਕੋਲੇ ਦੱਸਣ ਲਈ ਬਹੁਤ ਕੁਝ ਹੈ 2007 ਤੋਂ 17 ਦੀ ਸਰਕਾਰ ਹੋਵੇ ਉਸ ਤੋਂ ਪਹਿਲਾਂ ਸ਼ੁਰੂ ਨਹੀਂ ਕਰਦਣ ਦੀਆਂ ਸਰਕਾਰਾਂ ਹੋਣ ਪੰਜਾਬ ਦੇ ਵਿੱਚ ਡਵੈਲਪਮੈਂਟ ਦਿਖਦੀ ਹੈ ਸੋ ਬਣਾਇਆ ਤੇ ਬਣਾਵਾਗੇ ਤਾਂ ਜਿਹੜਾ ਤੁਹਾਡੀ ਦੋਨਾਂ ਦੀ ਰਾਜਨੀਤੀ ਦੇ ਵਿੱਚ ਫਰਕ ਹੈ ਨਾ ਇਹ ਬਹੁਤ ਵੱਡਾ ਫਰਕ ਹੈ ਜਿਹੜਾ ਕਦੇ ਤੁਹਾਡੀ ਸਮਝ ਨਹੀਂ ਆ ਸਕਦਾ ਅੱਜ ਤਰਨਤਾਰਨ ਚ ਕੀ ਐਲਾਨ ਕਰਕੇ ਆਏ ਅਕਾ ਜੀ ਤਰਨਤਾਰਨ ਚ ਮੈਡੀਕਲ ਕਾਲਜ ਬਣੂ ਪੰਜਾਬ ਦੇ ਵਿੱਚ ਪਹਿਲਾਂ ਬਣ ਗਿਆ 16 ਮੈਡੀਕਲ ਕਾਲਜ ਮਸਤਵਾਨਾ ਸਾਹਿਬ ਵਾਲਾ ਮੈਡੀਕਲ ਕਾਲਜ ਬਣ ਕੇ ਤਿਆਰ ਹੋ ਗਿਆ ਬੱਚਿਆਂ ਦੀ ਐਡਮਿਸ਼ਨਾਂ ਉੱਤੇ ਹੋ ਗਈਆਂ ਮੁੱਖ ਮੰਤਰੀ ਸਾਹਿਬ ਨੇ ਐਸਾ ਝੂਠ ਬੋਲਣ ਦਾ ਇੱਕ ਕੰਮ ਫੜਿਆ ਹੈ ਕਿ ਜਿੱਥੇ ਬਾਈ ਇਲੈਕਸ਼ਨ ਆਏ ਝੂਠ ਬੋਲਦੇ ਹੋ ਜਲੰਧਰ ਚ ਤੁਸੀਂ ਕਹਿ ਕੇ ਆਏ ਸੀ ਜੀ ਹੁਣ ਮੈਂ ਜਲੰਧਰ ਰਹਾ ਕਰੂੰਗਾ ਉਹ ਡਿਵੀਜ਼ਨਲ ਕਮਿਸ਼ਨਰ ਦੀ ਕੋਠੀ ਤੇ ਕਰੋੜਾ ਰੁਪਇਆ ਖਰਚਾਤਾ ਰਹਿਣੇ ਹੂੰ ਤੁਸੀਂ ਜਲੰਧਰ ਸੰਗਰੂਰ ਵਾਲੀ ਬਾਈ ਇਲੈਕਸ਼ਨ ਚ ਹੋਰ ਵਾਦੇ ਮੰਨ ਜਿੱਥੇ ਬਾਈ ਇਲੈਕਸ਼ਨ ਉੱਥੇ ਨਵੇਂ ਝੂਠ ਉੱਥੇ ਨਵੇਂ ਵਾਅਦਾ ਉਹ ਤੋਂ ਬਾਅਦ ਨਵੀਂ ਬਾਈ ਇਲੈਕਸ਼ਨ ਪਿਛਲੇ ਵਾਦੇ ਸਾਬ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਲਾਅ ਐਂਡ ਆਰਡਰ ਤੇ ਗੱਲ ਕਰੋ ਸਟੇਜ ਤੇ ਖੜਕੇ ਤੇ ਜਿਹੜੀ ਦੂਜੀਆਂ ਪਾਰਟੀਆਂ ਨਾਲ ਤੂ ਤੂ ਮੈਮੈ ਕਰਕੇ ਤੁਸੀਂ ਸਮਝਦੇ ਹੋ ਕਿ ਪੰਜਾਬ ਦੇ ਅਸਲ ਮੁੱਦਿਆਂ ਤੋਂ ਧਿਆਨ ਪਟਕਾ ਦੂੰ ਨਹੀਂ ਅੱਜ ਜੋ ਮੂਸੇਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਉਹਦੇ ਬਾਰੇ ਤਾਂ ਤੁਸੀਂ ਬੋਲੇ ਨਹੀਂ ਇਹ ਜਿਹੜਾ ਮਨੀਸ਼ ਸੋਧੀਆ ਸਾਹਿਬ ਨੇ ਦਿੱਤਾ ਸੀ ਗੁਰਮੰਤਰ ਕਿ ਜੀ ਸਾਮ-ਦਾਮ ਦੰਦ ਵੇਦ ਲਾ ਦਿਓ ਉਲੋਂਣ ਲੱਗੇ ਅਗਲੇ ਪੰਜਾਬ ਦੇ ਹਾਲਾਤ ਵੱਧ ਤੋਂ ਵੱਤਰ ਹੁੰਦੇ ਜਾ ਰਹੇ ਨੇ ਕਰਜ਼ੇ ਦੀ ਪੰਡ ਤੁਸੀਂ ਪੰਜਾਬ ਦੇ ਸਿਰ ਤੇ ਚੜਾਤੀ ਨਸ਼ਾ ਉਰੇ ਖੁੱਲੇ ਆਂ ਬਿਕਰੇ ਹਾਈ ਕੋਰਟ ਨੇ ਕਿਹਾ ਕਿ ਤੁਹਾਡੀ ਤਾਂ ਆਪਣੀ ਸਰਕਾਰ ਬਕਾਰੀ ਹੈ ਤੇ ਤੁਸੀਂ ਸਟੇਜਾਂ ਤੇ ਖੜੇ ਹੋ ਕੇ ਤੁੰਤੂ ਮੈਂ ਮੈਂ ਤੇ ਤੁਹਾਨੂੰ ਵੇਖੀ ਨੀ ਔਰ ਲੋਕ ਹੁਣ ਤੁਹਾਨੂੰ ਸੁਣਨਾ ਨਹੀਂ ਚਾਹੁੰਦੇ ਮੈਂ ਮੁੱਖ ਮੰਤਰੀ ਸਾਹਿਬ ਤੁਸੀਂ ਆਪਣੀ ਨਾ ਫੇਸਬੁੱਕ ਖੋਲ ਲਿਆ ਕਰੋ ਮੈਂ ਬੜਾ ਸਪਸ਼ਟ ਤਕਹਣਾ ਉਹਦੇ ਨੀਚੇ ਲੋਕਾਂ ਦੀ ਰਾਏ ਪੜਿਆ ਕਰੋ ਤੁਹਾਡੇ ਬਾਰੇ ਕੀ ਹੈ ਤੁਹਾਡੀਆਂ ਸੋਸ਼ਲ ਮੀਡੀਆ ਟੀਮਾਂ ਹੰਭ ਗਿਆ ਕਮੈਂਟ ਡਿਲੀਟ ਕਰਦੇ ਕਰਦੇ ਪਰ ਲੋਕ ਤੁਹਾਨੂੰ ਤੁਹਾਡੀ ਪਾਰਟੀ ਨੂੰ ਸ਼ੀਸ਼ਾ ਦਿਖਾਉਣ ਦੇ ਰਹਿੰਦੇ ਨੇ ਤੇ ਰਹਿੰਦੇ ਰਹਿਣਗੇ ਤੁਹਾਡੇ ਤੋਂ ਰੋਕੇ ਨਹੀਂ ਜਾਣੇ ਇਹ ਜਿਹੜੀਆਂ ਗੱਲਾਂ ਆਪਾਂ ਕਿਹ ਜੀ ਬਕਰਮ ਮਜੀਠੀਆ ਸੁਖਵੀਰ ਬਾਦਲ ਭਾਈ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਵਿਕਰਮ ਮਜੀਠੀਆ ਨੇ ਇੱਕ ਆਮ ਵਰਕਤ ਤੋਂ ਚਾਕੇ ਹਰਮੀਤ ਸੰਧੂ ਜਿਨ੍ਹਾਂ ਨੂੰ ਅੱਜ ਤਾਜ਼ੇ-ਤਾਜ਼ੇ ਜੁਆਇਨ ਕਰਾ ਕੇ ਕੈਂਡੀਡੇਟ ਲਾਣੇ ਆ ਇਹਨਾਂ ਨੂੰ ਐਮਐਲਏ ਬਣਾਤਾ ਸੀ ਥੋੜੇ ਤੋਂ ਤਾਂ ਦੁਬਾਰਾ ਇੱਕ ਫਾਰਮਰ ਐਮਐਲਏ ਨੂੰ ਐਮਐਲਏ ਵੀ ਨਹੀਂ ਬਣਾਇਆ ਜਾਣਾ ਗੱਲ ਤਾਂ ਆਪਾਂ ਕੀ ਕਰਨੀ ਆ ਥੋੜੇ ਦੂਜੇ ਵਰਕਰਾਂ ਦਾ ਕੀ ਹੱਲ ਜਿਹੜੇ ਵਿਚਾਰੇ ਦਰਿਆਵਾਂ ਬਚਾਉਂਦੇ ਸੀ ਉਹ ਕਹਿੰਦੇ ਅਸ ਤਾਂ ਦਰਿਆਵਾਂ ਬਚਾਉਣ ਵਾਲਿਆਂ ਨੂੰ ਟਿਕਟਾਂ ਦੇਾਂਗੇ ਤੇ ਹਾਲਾਤ ਤਾਂ ਜੇ ਨੇ ਕਿ ਗੱਲਾਂ ਕਰਨੀਆਂ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਗੱਲਾਂ ਕਰਨੀਆਂ ਆਪਾਂ ਵਿਕਰਮ ਮਜੀਠੀਆ ਸਾਹਿਬ ਦੀਆਂ ਤੇ ਕੈਂਡੀਡੇਟ ਪਾਰਟੀ ਕੋਲ ਕੋਈ ਹੈ ਨਹੀਂ ਉਹ ਆਪਾਂ ਦੂਜੀਆਂ ਪਾਰਟੀਆਂ ਤੋਂ ਲਿਆ ਲਿਆ ਕੇ ਜੁਆਇਨ ਕਰਾ ਕੇ ਉਹਨਾਂ ਨੂੰ ਆਪਾਂ ਇਲੈਕਸ਼ਨ ਲੜਾ ਰਹੇ ਸੋ ਪਹਿਲਾਂ ਆਪਣੇ ਅੰਦਰ ਚਾਕੋ ਪਹਿਲਾਂ ਦੇਖੋ ਕਿ 4 ਸਾਲ ਦੀ ਕੀ ਪ੍ਰਾਪਤੀ ਹੈ ਹੁਣ ਸਟੇਜਾਂ ਤੇ ਖੜੇ ਹੋ ਕੇ ਰੌਲਾ ਪਾ ਕੇ ਵੋਟ ਨਹੀਂ ਪੈਣੀ ਹੁਣ ਲੋਕ ਇਹ ਸਮਝਦੇ ਨੇ ਕਿ ਭਗਵਾਨ ਤਮਨ ਸਿੰਘ ਨੂੰ ਇੱਕੋ ਕੰਮ ਆਉਂਦਾ ਸਟੇਜ ਚਲਾਉਣੀ ਸੋ ਗੁਰੂ ਸਾਹਿਬ ਕਿਰਪਾ ਕਰਨਗੇ ਸਾਲ ਦਾ ਸਮਾਂ ਰਹਿ ਗਿਆ ਤੁਸੀਂ ਜਾ ਕੇ ਦੁਬਾਰਾ ਬੰਬੇ ਬੰਬੇ ਕੋਈ ਸਟੇਜ ਵਾਲਾ ਪ੍ਰੋਗਰਾਮ ਦੇਖੋ ਜਾਂ ਲਾਸਟ ਵਿਦ ਕਪਲ ਵਾਲੇ ਚ ਚਲ ਜਾਓ ਜਾਂ ਆਪਣਾ ਕੋਈ ਖੋਲੋ ਛੋ ਕਿਉਂਕਿ 2027 ਤੋਂ ਬਾਅਦ ਪੰਜਾਬ ਨੇ ਦੁਬਾਰਾ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਮੂੰਹ ਨਹੀਂ ਲਾਉਣਾ ਕਿਉਂਕਿ ਇੰਨਾ ਬਰਬਾਦੀ ਵਾਲ ਪੰਜਾਬ ਨੂੰ ਤੁਸੀਂ ਲੋਕਾਂ ਨੇ ਦਿੱਤੀ